ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸੌਰੀ ਵੀ ਆਪ ਜਿਹੜੇ ਆਪਣੇ ਨਾਲ ਵੀਰ ਜੁੜੇ ਆ ਵੀ ਮੈਂ ਵੀਡੀਓ ਲੇਟ ਕਰ ਦਿੰਦਾ। ਵੀਡੀਓ ਲੇਟ ਕਰਨ ਦਾ ਰੀਜਨ ਇਹ ਸੀ, ਇੱਕ ਤਾਂ ਮੇਰਾ ਫੋਨ ਖਰਾਬ ਹੋ ਗਿਆ ਤੇ ਇੱਕ ਝੋਨੇ 'ਚ ਬਿਜੀ ਸੀ। ਇਹ ਵੀਡੀਓ ਹੈਗੀ ਹਾਲੈਂਡ ਵਾਲਿਆਂ ਵਾਸਤੇ ਸਪੈਸ਼ਲ। ਹੁਣ ਟਰੈਕਟਰਾਂ ਨਾਲ ਕੱਦੂ ਕਰ ਲਿਆ, ਕਈਆਂ ਨੇ ਧਵਾ ਲਿਆ, ਕਈਆਂ ਨੇ ਮੱਕੀ ਵਾਲਿਆਂ ਨੇ ਧੋਣੇ ਆ। ਜਦੋਂ ਤੁਸੀਂ ਟਰੈਕਟਰ ਧਵਾਉਣ ਜਾਣਾ ਡੈਗ ਤੇ, ਜੇ ਘਰੇ ਧੋਣਾ ਜਾਂ ਧਵਾਉਣ ਜਾਣਾ, ਆਹ ਦੋ ਨਟ ਖੋਲ ਲੈਣੇ ਆ ਬਰਾਬਰ ਬਰਾਬਰ ਵਾਲੇ, ਕੋਈ ਵੀ ਖੋਲ ਲਓ, ਕੋਈ ਚੱਕਰ ਨਹੀਂ। ਇਹਦੇ ਥਾਣੀ ਦੀ ਪ੍ਰੈਸ਼ਰ ਮਾਰਨਾ ਤੇ ਇਹਦੇ ਥਾਣੀ ਦੀ ਗਾਰਾ ਨਿਕਲ ਜੂਗਾ ਸਾਰਾ। ਇਹ ਇੱਕ ਤਾਂ ਸੀਲ ਵੱਜ ਜੂਗੀ ਟਰੈਕਟਰ ਦੀ, ਇੱਕ ਬੈਰਿੰਗ ਵੱਜ ਜੂਗਾ, ਨੁਕਸਾਨ ਕੋਈ ਨਹੀਂ ਗਿਆ। ਤਾਂ ਮੈਂ ਇਹ ਕੰਮ ਕਰਕੇ ਵੇਖਿਆ ਤੇ ਆਪਾਂ ਤੁਹਾਨੂੰ ਵੀਡੀਓ ਵਿੱਚ ਕਲਿੱਪ ਜੋੜ ਦਾਂਗੇ ਚੱਲਦੇ ਦਾ। ਪ੍ਰੈਸ਼ਰ ਛੱਡ ਕੇ ਮਨਪ੍ਰੀਤ।
ਚਲੋ।
ਜਿਹੜਾ ਸੱਪ ਆਪਾਂ ਕੱਢ ਕੇ ਲਿਆਉਣੇ ਆ, ਉਹ ਪਹਿਲਾਂ YouTube ਤੇ ਹੋਇਆ ਤੇ ਬਸ ਪਹਿਲਾਂ ਚੱਕਰਾਂ ਵਾਲਾ ਲਿਆਂਦਾ ਸੀ ਕੱਢ ਕੇ। ਆਪਾਂ ਅੰਗਰੇਜ਼ੀ ਥੋੜੀ ਜਿਹੀ ਘੱਟ ਬੋਲਦੇ ਆ,
ਉਰਲੇ ਪਾਸੇ ਚਿੱਟਾ ਘੋੜਾ ਜੀ ਨਾਲ ਨੂੰ ਮੁੜ।
ਬਸ ਇੰਨਾ ਹੈ। ਕਈ ਬੰਦੇ ਇਕੱਲੇ ਦੋ ਅੱਖਰ ਅੰਗਰੇਜ਼ੀ ਦੇ ਬੋਲ ਕੇ ਤੇ ਕਹਿੰਦੇ ਅੰਦਰਲੀ ਮਿੱਟੀ ਨਿਕਲੀ ਵੇ, ਐ ਮਾਰ ਦੇਣਾ। ਇਹ ਸੀਲ ਕਦੇ ਨਹੀਂ ਖਰਾਬ ਹੁੰਦੀ ਗਾਰੇ ਤੋਂ ਬਾਅਦ ਟਰੈਕਟਰ ਦੀ। ਆ ਜਿੰਨਾ ਵੀ ਆ ਕਚਰੇ ਹੋਣਗੇ ਉਹ ਨਿਕਲ ਜਾਣਗੇ ਜਿਹੜੇ ਵੀ ਹੋਣਗੇ। ਉਧਰਲੇ ਪਾਸੇ ਤੇ ਕੀਤੇ ਵੇ ਨਟ ਢਿੱਲੇ ਆ ਬਤਾ ਦੇ ਆਇਆ ਤੁਹਾਨੂੰ ਵਿਖਾਵਾਂ ਜਿਹਨ ਆਉਂਦੀ ਆ। ਐਦੂ ਪਹਿਲਾਂ ਹੁਣ ਬਹੁਤ ਆ ਜਾਣੀ ਆ ਵੀਡੀਓ। ਐਦੂ ਪਹਿਲਾਂ ਆਹ ਵੀਡੀਓ ਕਿਸੇ ਨੇ ਬਣਾਈ ਹੋਈ, ਜਿਹੜਾ ਕੋਈ ਕਹੋਗੇ ਉਹ ਕਰ ਲਓ, ਐਂ ਕਰ ਦਿਓ ਕਿਰਨ, ਤੁਹਾਡੇ ਕਦੇ ਸੀਲ ਨਹੀਂ ਖਰਾਬ ਹੁੰਦੀ ਜਦੋਂ ਗਾਰੇ 'ਚ ਕੱਢ ਕੇ ਕਰਨਾ। ਵੇਖ ਹੋਰ ਨਹੀਂ ਟਰੈਕਟਰ ਦੇ ਸੀ ਤੇ ਤੂੰ ਹੋਰ ਤੇ ਲੱਗ ਜੇ, ਕੱਲੇ ਹਾਲੈਂਡ ਦੇ। ਹਰ ਇੱਕ ਟਰੈਕਟਰ ਦਾ ਵੱਖਰੋ ਵੱਖਰੇ ਫੀਚਰ ਹੁੰਦੇ ਆ।